ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਈ ਹੈ ਬਹੁਤ ਹੀ Tasty ਜੀ ਮਸਾਲਾ ਬੈਂਗਣੀ, ਜਿਹੜੀ ਕਿ ਬੈਂਗਣਾਂ ਨੂੰ ਭਰੇ ਤੋਂ ਬਗੈਰ ਬਣਾਈ ਹੈ, ਕਿਉਂਕਿ ਕਈ ਵਾਰੀ ਅਸੀਂ ਬੈਂਗਣੀ ਲੈ ਆਉਂਦੇ ਹਾਂ ਪਰ ਭਰ ਕੇ ਬਣਾਉਣ ਤੇ ਕਾਫੀ ਸਮਾਂ ਲੱਗਦਾ ਤੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਇਹ ਬੈਂਗਣੀ ਉਸ ਤੋਂ ਵੀ ਜ਼ਿਆਦਾ ਕਿਤੇ Tasty ਬਣਦੀ ਹੈ। ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਇਸ ਤਰੀਕੇ ਨਾਲ ਕੱਟਦੇ ਜਾਇਓ, ਬਿਲਕੁਲ ਗੋਲ-ਗੋਲ ਕੱਟਿਆ, ਛੋਟਾ-ਛੋਟਾ, ਕਿਉਂਕਿ ਇਹਦਾ ਸਾਈਜ਼ ਵੀ ਛੋਟਾ ਹੈ। ਉਸ ਤੋਂ ਬਾਅਦ ਦੋ ਹੀ ਲਏ ਆਪਾਂ ਆਲੂ ਤੇ ਨਾਲ ਦੀ ਨਾਲ ਹੀ ਆਪਾਂ ਇਹਨੂੰ ਕੱਟ ਕੇ ਪਾਣੀ ਦੇ ਵਿੱਚ ਪਾ ਦਾਂਗੇ, ਕਿਉਂਕਿ ਇਹਦਾ ਕਲਰ ਬੜੀ ਛੇਤੀ ਕਾਲਾ ਹੋ ਜਾਂਦਾ ਹੈਗਾ। ਆਲੂ ਵੀ ਆਪਾਂ ਉਸੇ ਤਰੀਕੇ ਦੇ ਨਾਲ ਹੀ ਕੱਟੇ ਆ। ਜੇ ਤੁਸੀਂ ਇਹਨੂੰ ਕਿਸੇ ਹੋਰ ਤਰੀਕੇ ਨਾਲ ਕੱਟਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਹਿਸਾਬ ਨਾਲ ਕੱਟ ਲਿਓ, ਪਰ ਦੋਨੇ ਚੀਜ਼ਾਂ ਇੱਕੋ ਹੀ ਤਰ੍ਹਾਂ ਕੱਟਿਓ। ਫਿਰ ਲਵਾਂਗੇ ਜੀ ਖੁੱਲੀ ਜਿਹੀ ਕੜਾਈ ਤੇ ਵਿੱਚ ਪਾਈਆਂ ਆਪਾਂ ਮੂੰਗਫਲੀ ਦੀਆਂ ਗਿਰੀਆਂ। ਇਹ ਆਪਣੇ ਕੋਲੇ ਕੱਚੀ ਮੂੰਗਫਲੀ ਦੀਆਂ ਗਿਰੀਆਂ ਹੈਗੀਆਂ ਤੇ ਆਪਾਂ ਇਹਨਾਂ ਨੂੰ ਰੋਸਟ ਕਰਕੇ ਬਾਹਰ ਕੱਢ ਲਾਂਗੇ, ਪਰ ਜੇ ਤੁਹਾਡੇ ਕੋਲੇ ਪੱਕੀ ਮੂੰਗਫਲੀ ਹੋਵੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਜੀ ਆਪਾਂ ਆਲੂ ਤੇ ਬੈਂਗਣੀ ਨੂੰ ਥੋੜ੍ਹੇ ਜਿਹੇ ਤੇਲ ਵਿੱਚ ਪਾ ਕੇ ਹਲਕਾ ਹਲਕਾ ਜਿਹਾ ਪਕਾਉਣਾ ਸ਼ੁਰੂ ਕਰਤਾ। ਗੈਸ ਦੀ ਫਲੇਮ ਆਪਾਂ ਇੱਥੇ ਸਲੋ ਨਹੀਂ ਕੀਤੀ, ਮੀਡੀਅਮ ਤੇ ਹੈ। ਜਦੋਂ ਹੀ ਇਹਨੂੰ ਪਕਾਉਂਗੇ ਥੋੜ੍ਹੀ ਜਿਹੀ ਦੇਰ ਬਾਅਦ ਹੀ ਇਹ ਆਪਣਾ ਕਲਰ ਜਿਹਾ ਚੇਂਜ ਕਰ ਜਾਣਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ, ਮਤਲਬ ਜਿਵੇਂ ਇਹ ਰੋਸਟ ਹੋ ਜੇ ਵਧੀਆ ਤਰੀਕੇ ਨਾਲ, ਇਹਦਾ ਬਰਾਊਨ ਜਿਹਾ ਕਲਰ ਹੋ ਜੇ। ਉਸ ਤੋਂ ਬਾਅਦ ਇਹਨੂੰ ਜਦੋਂ ਹੀ ਪੱਕਦੇ ਨੂੰ 3 ਤੋਂ 4 ਮਿੰਟ ਇਸ ਤਰ੍ਹਾਂ ਹੋ ਗਏ, ਫਿਰ ਤੁਸੀਂ ਇਹਨੂੰ ਢੱਕ ਕੇ ਸਲੋ ਫਲੇਮ ਤੇ 3-4 ਮਿੰਟਾਂ ਲਈ ਲਗਾਤਾਰ ਪਕਾਇਓ ਤਾਂ ਕਿ ਇਹ ਥੋੜ੍ਹੇ ਜਿਹੇ ਜ਼ਿਆਦਾ ਸੌਫਟ ਹੋ ਜਾਣ। ਉਸ ਤੋਂ ਬਾਅਦ ਜੀ ਇਹ ਜਦੋਂ ਪੱਕ ਰਹੇ ਹੈ, ਫਿਰ ਆਪਾਂ ਨਾਲ ਨਾਲ ਇਹਦਾ ਮਸਾਲਾ ਤਿਆਰ ਕਰਾਂਗੇ, ਜਿਹਦੇ ਵਿੱਚ ਆਪਾਂ ਲਈ ਹੈ ਅਦਰਕ, ਲਸਣ, 4-5 ਲਈਆਂ ਹਰੀਆਂ ਮਿਰਚਾਂ, 1 ਚਮਚ ਸਾਬਤ ਧਨੀਆ ਦਾ ਤੇ ਆਪਾਂ 1 ਚਮਚੀ ਲਿਆ ਅਨਾਰਦਾਨਾ। ਜੇ ਇੱਥੇ ਤੁਹਾਡੇ ਕੋਲ ਅਨਾਰਦਾਨਾ ਨਾ ਹੋਇਆ ਤਾਂ ਕੋਈ ਗੱਲ ਨਹੀਂ, ਤੁਸੀਂ ਇਹਦੇ ਵਿੱਚ ਅਮਚੂਰ ਪਾਊਡਰ ਯਾਨੀ ਕਿ ਮੈਂਗੋ ਪਾਊਡਰ ਪਾ ਸਕਦੇ ਹੋ। ਫਿਰ ਆਪਣੀ ਬੈਂਗਣੀ ਜਦੋਂ ਹੀ ਅੱਧੇ ਤੋਂ ਜ਼ਿਆਦਾ ਤਿਆਰ ਹੋ ਗਈ ਤਾਂ ਇਹਦੇ ਵਿੱਚ ਤੁਸੀਂ ਮਿਕਸ ਕਰਿਓ ਹਲਦੀ ਤੇ ਨਮਕ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੇ ਇਹਦੇ ਵਿੱਚ ਜਿੰਨੀ ਕੀ ਕਸਰ ਹੋਈ ਉਸ ਹਿਸਾਬ ਨਾਲ ਤੁਸੀਂ ਇਹਨੂੰ ਪਕਾਉਂਦੇ ਜਾਇਓ, ਚਾਹੇ ਢੱਕ ਕੇ ਪਕਾ ਲਿਓ, ਚਾਹੇ ਐਸੇ ਤਰ੍ਹਾਂ ਹੀ ਪਕਾ ਲਿਓ, ਉਹ ਤੁਹਾਡੀ ਮਰਜ਼ੀ। ਆਲੂਆਂ ਨੂੰ ਪੱਕਣ ਤੇ ਥੋੜ੍ਹਾ ਜਿਹਾ ਟਾਈਮ ਲੱਗਦਾ, ਇਸੇ ਲਈ ਤੁਸੀਂ ਬੈਂਗਣੀ ਨੂੰ ਥੋੜ੍ਹਾ ਜਿਹਾ ਮੋਟਾ ਕੱਟਿਓ, ਨਹੀਂ ਤਾਂ ਉਹ ਬਿਲਕੁਲ ਮੈਸ਼ ਹੋ ਜਾਊਗੀ। ਉਸ ਤੋਂ ਬਾਅਦ ਜਿਹੜੀਆਂ ਆਪਣੀ ਮੂੰਗਫਲੀ ਦੀਆਂ ਗਿਰੀਆਂ ਸੀ ਉਹਨਾਂ ਤੋਂ ਛਿਲਕਾ ਵਗੈਰਾ ਆਪਾਂ ਉਤਾਰਤਾ ਤੇ ਉਹਨਾਂ ਨੂੰ ਦਰਦਰਾ ਜਿਹਾ ਚੰਗੀ ਤਰ੍ਹਾਂ ਕੁੱਟ ਲਿਆ। ਐਨੀ ਜਿਹੜੀ ਬੈਂਗਣੀ ਸੀ ਉਹ ਆਪਣੀ ਬਣ ਕੇ ਤਿਆਰ ਹੋ ਗਈ ਤੇ ਆਲੂਆਂ ਨੂੰ ਤੁਸੀਂ ਕੱਢ ਕੇ ਹਲਕਾ ਜਿਹਾ ਪ੍ਰੈਸ ਕਰਕੇ ਦੇਖ ਲਿਓ, ਜਦੋਂ ਹੀ ਇਹ ਤਿਆਰ ਹੋ ਗਏ ਤਾਂ ਇਹਨਾਂ ਨੂੰ ਤੁਸੀਂ ਬਾਹਰ ਕੱਢ ਲਿਓ। ਉਸ ਤੋਂ ਬਾਅਦ ਆਪਾਂ ਉਸੇ ਕੜਾਈ ਦੇ ਵਿੱਚ ਜੇ ਤੁਹਾਡੇ ਕੋਲ ਤੇਲ ਬਚ ਗਿਆ ਤਾਂ ਉਸੇ ਵਿੱਚ ਨਹੀਂ, ਥੋੜ੍ਹਾ ਬਹੁਤ ਹੋਰ ਪਾ ਲਿਓ, ਵਿੱਚ ਚੰਗੀ ਤਰ੍ਹਾਂ ਜੀਰੇ ਨੂੰ ਭੁੰਨ ਲਿਓ। ਜੇ ਇੱਥੇ ਤੁਹਾਡੇ ਕੋਲ ਰਾਈ ਹੋਈ ਤਾਂ ਵਿੱਚ ਰਾਈ ਨੂੰ ਵੀ ਪਕਾ ਲਿਓ। ਤੇ ਫਿਰ ਵਿੱਚ ਪਾਏ ਆਪਾਂ ਗ੍ਰੇਟ ਕੀਤੇ ਹੋਏ ਮਸਾਲੇ ਜਿਨ੍ਹਾਂ ਨੂੰ ਦਰਦਰਾ ਜਿਹਾ ਆਪਾਂ ਪੀਸਿਆ ਹੈਗਾ। ਫਿਰ ਇਹਨੂੰ ਮਿਕਸ ਕਰਕੇ ਹੌਲੀ ਹੌਲੀ ਪਕਾਉਂਦੇ ਜਾਵਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਫਿਰ ਆਪਾਂ ਇਹਦੇ ਵਿੱਚ ਪਾਏ ਆ 2-3 ਲੰਬੇ ਕੱਟੇ ਹੋਏ ਟਮਾਟਰ। ਇਹਦੇ ਵਿੱਚ ਆਪਾਂ ਪਿਆਜ਼ ਦੀ ਵਰਤੋਂ ਬਿਲਕੁਲ ਨਹੀਂ ਕਰਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਬਹੁਤ ਜ਼ਿਆਦਾ Tasty ਮਸਾਲਾ ਬੈਂਗਣੀ ਤਿਆਰ ਹੁੰਦੀ ਹੈ ਤੇ ਜਦੋਂ ਤੁਸੀਂ ਖਾਓਗੇ ਤੁਹਾਨੂੰ ਪਤਾ ਵੀ ਨਹੀਂ ਚੱਲਣਾ ਕਿ ਤੁਸੀਂ ਇਹਦੇ ਵਿੱਚ ਪਿਆਜ਼ ਦੀ ਵਰਤੋਂ ਕੀਤੀ ਨਹੀਂ। ਟਮਾਟਰ ਹੌਲੀ ਹੌਲੀ ਮੈਸ਼ ਹੋਣਗੇ, ਇੰਨੀ ਆਪਾਂ ਪਾ ਦਾਂਗੇ ਰੰਗ ਵਾਲੀ ਮਿਰਚ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਤਿੱਖੀ ਮਿਰਚ ਵੀ ਮਿਕਸ ਕਰਤੀ, ਉਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਲਿਓ। ਫਿਰ ਆਪਾਂ ਇਹਦੇ ਵਿੱਚ ਪਾਇਆ ਧਨੀਆ ਪਾਊਡਰ ਤੇ ਮਸਾਲਾ, ਹਲਦੀ ਆਪਾਂ ਪਹਿਲਾਂ ਹੀ ਮਿਕਸ ਕਰਤੀ ਸੀ। ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ 3 ਤੋਂ 4 ਮਿੰਟ ਲਈ ਲਗਾਤਾਰ ਭੁੰਨਾਂਗੇ। ਨਾਲ ਨਾਲ ਟਮਾਟਰ ਵੀ ਚੰਗੀ ਤਰ੍ਹਾਂ ਮੈਸ਼ ਹੋ ਜਾਣਗੇ। ਜਦੋਂ ਹੀ ਤੁਸੀਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਿਆ ਤਾਂ ਆਪਾਂ ਇਹਦੇ ਵਿੱਚ ਦਰਦਰੀ ਪੀਸੀ ਹੋਈ ਮੂੰਗਫਲੀ ਪਾ ਦਾਂਗੇ। ਮਿਕਸ ਕਰਕੇ ਥੋੜ੍ਹਾ ਜਿਹਾ ਇੱਥੇ ਆਪਾਂ ਪਾਣੀ ਪਾਵਾਂਗੇ। ਪਾਣੀ ਪਾ ਕੇ ਇਹਨੂੰ 3-4 ਮਿੰਟ ਲਈ ਲਗਾਤਾਰ ਮਸਾਲਿਆਂ ਨੂੰ ਇੱਥੇ ਪਕਾਵਾਂਗੇ। ਤੁਸੀਂ ਚਾਹੋ ਤਾਂ ਇੱਥੇ ਜੇ ਭੁੱਜੀ ਹੋਈ ਮੂੰਗਫਲੀ ਤੁਹਾਡੇ ਕੋਲੇ ਹੋਈ, ਜਿਹੜੀ ਆਪਾਂ ਆਮ ਖਾਂਦੇ ਹਾਂ, ਉਹਨੂੰ ਦਰਦਰੇ ਪੀਸ ਕੇ ਪਾ ਸਕਦੇ ਹੋ ਤੇ ਉਹਨੂੰ ਪਰ ਪਕਾਉਣ ਦੀ ਕੋਈ ਜ਼ਰੂਰਤ ਨਹੀਂ। ਜਿਨ੍ਹਾਂ ਨੂੰ ਮੂੰਗਫਲੀ ਦਾ ਟੇਸਟ ਵਧੀਆ ਨਹੀਂ ਲੱਗਦਾ ਤਾਂ ਉਹ ਤੁਸੀਂ ਇਹਨੂੰ ਸਕਿਪ ਕਰ ਦਿਓ, ਕਿਉਂਕਿ ਤੁਸੀਂ ਫਿਰ ਇਹਦੇ ਵਿੱਚ 2 ਟਮਾਟਰ ਵੱਧ ਪਾ ਦਿਓ, ਯਾਨੀ ਕਿ ਟਮਾਟਰਾਂ ਦਾ ਵਧੀਆ ਜਿਹਾ ਮਸਾਲਾ ਤਿਆਰ ਕਰ ਲਿਓ ਤੇ ਇਹਨੂੰ ਵਿੱਚ ਬਾਅਦ ਵਿੱਚ ਮਿਕਸ ਕਰ ਦਿਓ। ਉਸ ਤਰੀਕੇ ਨਾਲ ਵੀ ਇਹ ਬੜੀ Tasty ਬਣਦੀ ਹੈ। ਆਪਾਂ ਇਸ ਮਸਾਲੇ ਵਿੱਚ ਆਲੂ ਬੈਂਗਣੀ ਮਿਕਸ ਕਰਤੀ। ਹੁਣ ਢੱਕ ਕੇ 1 ਮਿੰਟ ਲਈ ਸਲੋ ਫਲੇਮ ਤੇ ਪਕਾਵਾਂਗੇ। ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਮਜ਼ੇਦਾਰ ਤੇ Tasty ਸਬਜ਼ੀ ਇਹ ਬਣਦੀ ਹੈ। ਇਸ ਤੋਂ ਬਾਅਦ ਇਹਦੇ ਉੱਪਰ ਤੁਸੀਂ ਮੇਥੀ ਪਾਇਓ, ਧਨੀਆ ਪਾਇਓ, ਉਹ ਤੁਹਾਡੀ ਮਰਜ਼ੀ, ਪਰ ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ। ਜਦੋਂ ਇਹ ਸਬਜ਼ੀ ਬਣਾ ਕੇ ਤੁਸੀਂ ਸਭ ਨੂੰ ਸਰਵ ਕਰੋਗੇ, ਤੁਹਾਡੀ ਬੜੀ ਤਾਰੀਫ ਹੋਊਗੀ, ਕਿਉਂਕਿ ਇਹ ਬੈਂਗਣੀ ਇੰਨੀ ਜ਼ਿਆਦਾ Tasty ਬਣਦੀ ਹੈ। ਨਾਲ ਚਾਹੇ ਤੰਦੂਰ ਦੀ ਰੋਟੀ ਖਾਓ, ਨਾਨ ਖਾਓ ਜਾਂ ਫਿਰ ਸਿੰਪਲ ਤਵੇ ਵਾਲੀ ਰੋਟੀ ਖਾਓ, ਉਹ ਤੁਹਾਡੀ ਮਰਜ਼ੀ, ਪਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਮਸਾਲਾ ਬੈਂਗਣੀ ਕਿਹੋ ਜਿਹੀ ਲੱਗੀ।